ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਬਹੁਤ ਹੀ ਸੋਹਣੇ ਜਾਰਜੱਟ ਦੇ ਪੀਸ ਲੈ ਕੇ ਆਏ ਹਾਂ ਜੀ। ਤੇ ਪਹਿਲੇ ਨੰਬਰ ਤੇ ਤਾਂ ਜਿਹੜੀ ਆਪਾਂ ਤੁਹਾਨੂੰ ਜਾਰਜੱਟ ਦੇਵਾਂਗੇ, ਇਹ ਤੁਹਾਨੂੰ ਛੇਤੀ ਕਿਤੇ ਨਹੀਂ ਮਿਲਦੀ ਜੀ। ਬਹੁਤ ਔਖੀ ਜਾਰਜੱਟ ਮਿਲਦੀ ਹੈ, ਕਿਉਂਕਿ ਇਹ ਬਹੁਤ ਵਧੀਆ ਵਾਲੀ ਜਾਰਜੱਟ ਹੈ। ਕੁਆਲਿਟੀ ਬਹੁਤ ਹੀ ਵਧੀਆ ਕੁਆਲਿਟੀ ਹੈ, ਭਰਮੀ ਭਰਮੀ ਹੈਗੀ ਹੈ, ਪਤਲੀ ਵੀ ਨਹੀਂ ਹੈ ਜ਼ਿਆਦਾ ਤੇ ਦਾਣੇਦਾਰ ਵੀ ਨਹੀਂ ਹੈ ਜ਼ਿਆਦਾ। ਬਹੁਤ ਹੀ ਸੋਹਣਾ ਕੱਪੜਾ ਹੈ, ਸ਼ਾਈਨਿੰਗ ਵਾਲਾ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਹ ਵੀਡੀਓ ਵਾਲਾ ਪੀਸ ਆਪਾਂ ਤਿਆਰ ਕੀਤਾ ਜੀ, ਸੇਮ ਪੀਸ ਆਪਾਂ ਰੈਡੀ ਕੀਤਾ ਇਹ। ਇਹਦਾ ਬਣਿਆ ਜੀ ਗਲਾ ਤੇ ਬਾਜੂ ਤੇ ਪਹੁੰਚਾ, ਤੇ ਆਪਾਂ ਨਾਲ ਘੇਰਾ ਵੀ ਦੇਣਾ ਜੀ ਤੁਹਾਨੂੰ। ਘੇਰਾ ਵੀ ਰੈਡੀ ਕੀਤਾ ਆਪਾਂ ਨਾਲ। ਇਹ ਸੇਮ ਆ ਗਿਆ ਜੀ ਡਿਟੋ ਪੀਸ, ਇਹ ਗਲਾ ਬਣਿਆ ਹੋਇਆ। ਇਸੇ ਤਰ੍ਹਾਂ ਹੀ ਇਹ ਬਾਜੂ ਰੈਡੀ ਕੀਤੀਆਂ ਜੀ ਆਪਾਂ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹ ਆ ਗਿਆ ਜੀ ਘੇਰੇ ਦੇ ਉੱਪਰ ਵਰਕ, ਤੇ ਸੇਮ ਹੀ ਆਪਾਂ ਸਲਵਾਰ ਦੀ ਮੂਹਰੀ ਤੇ ਵਰਕ ਦਿੱਤਾ। ਇਹ ਸਲਵਾਰ ਦੀ ਮੂਹਰੀ ਤੇ ਵਰਕ ਆਏਗਾ। ਤੇ ਇਹਦੇ ਨਾਲ ਆਪਾਂ ਦੁਪੱਟਾ ਕੀਤਾ ਜੀ ਪਿਓਰ ਦਾ ਰੈਡੀ। ਥੋੜਾ ਜਿਹਾ ਭੈਣਾਂ ਵਲਾਂ ਨੂੰ ਇਗਨੋਰ ਕਰ ਦਿਓ, ਕਿਉਂਕਿ ਟਾਈਮ ਨਹੀਂ ਸੀ ਪ੍ਰੈਸ ਮਾਰਨ ਦਾ ਥੋੜਾ ਜਿਹਾ। ਤੇ ਇਹ ਦੁਪੱਟਾ ਰੈਡੀ ਕੀਤਾ ਜੀ ਆਪਾਂ ਨਾਲ ਹੀ ਦੀ ਸੇਮ ਕਲਰ ਦੀ ਲੈਸ ਲਾ ਕੇ ਮਲਟੀ ਕਲਰ ਦੀ, ਤੇ ਪਿਓਰ ਦਾ ਦੁਪੱਟਾ ਰੈਡੀ ਕੀਤਾ ਜੀ। ਬਹੁਤ ਹੀ ਸੋਹਣਾ ਖੁੱਲਾ ਲੰਬਾ ਚੌੜਾ ਦੁਪੱਟਾ ਜੀ। ਬਹੁਤ ਹੀ ਸੋਹਣਾ ਪੀਸ ਰੈਡੀ ਹੋਣਾ ਹੈਗਾ। ਤੇ ਇਹਦਾ ਤੁਸੀਂ ਰੇਟ WhatsApp ਤੇ ਕਨਫਰਮ ਕਰ ਸਕਦੇ ਹੋ ਜੀ ਇਸ ਸੂਟ ਦਾ ਰੇਟ, ਕਿਉਂਕਿ ਦੁਪੱਟੇ ਨਾਲ ਰੇਟ ਹਾਈ ਹੋ ਜਾਂਦਾ ਹੈਗਾ। WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਇਹਦਾ ਰੇਟ ਤੁਸੀਂ। ਤੇ ਇਹ ਆ ਗਏ ਜੀ ਅੱਗੇ ਪੀਸ, ਇਹ ਵੀ ਬਹੁਤ ਹੀ ਸੋਹਣੀ ਸ਼ਾਈਨਿੰਗ ਵਾਲੀ ਜਾਰਜੱਟ ਰਹੇਗੀ। ਇਹਦੇ ਵਿੱਚ ਥੋੜੀ ਥੋੜੀ ਚਮਕ ਹੈ, ਹੈ ਇਹ ਜਾਰਜੱਟ ਦੀ ਤਰ੍ਹਾਂ ਕੱਪੜਾ, ਤੇ ਥੋੜਾ ਜਾਰਜੱਟ ਹੀ ਹੈ ਤਾਂ ਥੋੜਾ ਜਿਹਾ ਸ਼ਾਈਨਿੰਗ ਵਾਲਾ ਕੱਪੜਾ ਹੈਗਾ, ਬਹੁਤ ਹੀ ਸੋਹਣਾ। ਤੇ ਗਰਮੀ ਦੀ ਆਈਟਮ ਹੈ ਜੀ ਇਹ। ਘੇਰੇ ਦੇ ਉੱਪਰ ਆਪਾਂ ਬਹੁਤ ਹੀ ਸੋਹਣੇ ਫਲਾਰ ਬਣਾਏ ਹੈਗੇ। ਇਹ ਘੇਰਾ ਰੈਡੀ ਕੀਤਾ ਆਪਾਂ। ਇਸੇ ਤਰ੍ਹਾਂ ਹੀ ਇਹਦੀਆਂ ਬਾਜੂ ਰੈਡੀ ਕੀਤੀਆਂ ਜੀ ਆਪਾਂ। ਇਹ ਰੋਜ਼ ਪਿੰਕ ਕਲਰ ਹੈ ਜੀ, ਬਹੁਤ ਹੀ ਸੋਹਣਾ। ਇਹ ਬਾਜੂ ਦੇ ਉੱਪਰ ਵਰਕ ਆਊਗਾ। ਤੇ ਇਹਨਾਂ ਸੂਟਾਂ ਦੇ ਨਾਲ ਆਪਾਂ ਨੂੰ ਦੁਪੱਟੇ ਵੀ ਮਿਲ ਸਕਦੇ ਜੀ, ਸੇਮ ਦੁਪੱਟੇ। ਜਿਹੜਾ ਦੁਪੱਟਾ ਹੋਇਆ ਆਪਾਂ ਦੇ ਦਿਆਂਗੇ। ਤੁਸੀਂ ਦੁਪੱਟੇ ਵਾਸਤੇ WhatsApp ਤੇ ਮੈਸੇਜ ਕਰਕੇ ਕਨਫਰਮ ਕਰ ਸਕਦੇ ਹੋ ਜੀ। ਵਿਦਆਊਟ ਦੁਪੱਟੇ ਤੋਂ ਰੇਟ ਰਹਿਣਾ ਜੀ 1200 ਰੁਪਇਆ। ਵਿਦਆਊਟ ਦੁਪੱਟਾ 1200 ਰੁਪਇਆ ਰੇਟ ਹੋਵੇਗਾ ਜੀ ਇਹਨਾਂ ਸੂਟਾਂ ਦਾ। ਇਹ ਅਗਲਾ ਸੂਟ ਵੀ ਇਸੇ ਨਾਲ ਦਾ ਹੀ ਆ ਗਿਆ ਜੀ। ਇਹ ਆ ਗਿਆ ਲਾਈਟ ਲਵੈਂਡਰ ਕਲਰ ਦਾ ਸੂਟ। ਵਰਕ ਬਹੁਤ ਹੀ ਸੋਹਣਾ ਹੋਇਆ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਸਾਰੇ ਜਾਰਜੱਟ ਦੇ ਪੀਸ ਰਹਿਣਗੇ ਜੀ, ਬਹੁਤ ਹੀ ਸੋਹਣੇ। ਪਾਰਟੀ ਵੇਅਰ ਸੂਟ ਬਣਾ ਸਕਦੇ ਹੋ ਤੁਸੀਂ, ਹਲਕਾ ਫੁਲਕਾ ਪਾਰਟੀ ਤੇ ਪਾਉਣ ਵਾਸਤੇ ਸੂਟ, ਛੋਟੇ ਮੋਟੇ ਫੰਕਸ਼ਨ ਤੇ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ। ਇਹ ਬਾਜੂ ਤੇ ਵਰਕ ਆਏਗਾ ਜੀ। ਇਹਦੇ ਵਿੱਚ ਸ਼ਾਈਨਿੰਗ ਹੈ ਜੀ, ਸ਼ਾਈਨਿੰਗ ਵਾਲਾ ਕੱਪੜਾ ਥੋੜਾ ਥੋੜਾ ਹੈ ਜਾਰਜੱਟ ਦਾ, ਗਰਮੀ ਦੀ ਆਈਟਮ ਹੈ। ਤੇ ਇਹਨਾਂ ਦੇ ਨਾਲ ਦੁਪੱਟੇ ਹੋਣਗੇ ਜੀ, ਤੁਸੀਂ ਉਹਨਾਂ ਦਾ ਰੇਟ ਅਲੱਗ ਤੋਂ ਪਤਾ ਕਰ ਸਕਦੇ ਹੋ WhatsApp ਤੇ।
ਤੇ ਵਿਦਆਊਟ ਦੁਪੱਟੇ ਤੋਂ ਰੇਟ ਰਹਿਣਾ ਜੀ 1200 ਰੁਪਇਆ। ਇਹ ਆ ਗਈ ਜੀ ਸਾਟਨ ਜਾਰਜੱਟ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ। ਇਹ ਕੱਪੜਾ ਹੁਣ ਆਪਾਂ ਨੂੰ ਦੁਬਾਰਾ ਰਿਪੀਟ 'ਚ ਨਹੀਂ ਮਿਲਣਾ ਜੀ। ਇਹ ਵੀ ਆਪਣੇ ਕੋਲ ਇੱਕੋ ਹੀ ਸੂਟ ਹੈ ਜੀ। ਡਿਜ਼ਾਈਨ ਸੇਮ ਰਹਿਣਾ, ਬਾਜੂ ਤੇ ਵੀ ਵਰਕ ਆਏਗਾ ਸੇਮ ਸੇਮ, ਇਸੇ ਤਰ੍ਹਾਂ ਹੀ ਇਹ ਬਾਜੂ ਤੇ ਵਰਕ ਆਏਗਾ। ਇਹ ਤਿੰਨ ਕਲਰਾਂ ਦੇ ਵਿੱਚ ਸੇਮ ਡਿਜ਼ਾਈਨ ਹੈ ਜੀ ਆਪਣੇ ਕੋਲੇ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੈਗਾ। ਇਹ ਹੈ ਜਿਵੇਂ ਹੱਥ ਦੀ ਕਢਾਈ ਹੁੰਦੀ ਹੈ, ਇਸ ਤਰ੍ਹਾਂ ਵਰਕ ਹੋਇਆ ਮਸ਼ੀਨ ਦਾ। ਬਹੁਤ ਹੀ ਸੋਹਣਾ ਵਰਕ ਹੈ ਤੇ ਇਹ ਸਾਟਨ ਕਰੇਪ ਦੇ ਵਿੱਚ ਕੱਪੜਾ ਜੀ, ਬਹੁਤ ਹੀ ਪਿਆਰਾ ਨਿਊ ਕੱਪੜਾ ਸਾਰਾ। ਤੇ ਰੇਟ ਵਿਦਆਊਟ ਦੁਪੱਟਾ 1200 ਆਪਾਂ ਵਾਰ-ਵਾਰ ਦੱਸ ਰਹੇ ਹਾਂ ਜੀ। ਇਹ ਆ ਗਿਆ ਜੀ ਗ੍ਰੀਨ ਕਲਰ ਦਾ ਸੂਟ, ਜੋ ਕਿ ਬਹੁਤ ਹੀ ਪਿਆਰਾ ਬਣਿਆ ਹੋਇਆ। ਇਹਦਾ ਘੇਰਾ ਬਣਿਆ ਹੋਇਆ ਜੀ, ਚਾਕ ਬਣੇ ਹੋਏ ਆ। ਘੇਰਾ ਆਪਾਂ ਨਾਪ ਕੇ ਦੱਸ ਦਿੰਨੇ ਆ। ਇਹਦਾ ਵੀ 21 ਇੰਚ ਘੇਰਾ ਆਰਾਮ ਨਾਲ ਰੈਡੀ ਹੋ ਜਾਏਗਾ। 20 ਇੰਚ ਘੇਰਾ ਰੈਡੀ ਹੋਵੇਗਾ ਜੀ। ਤੇ ਚਾਕਾਂ ਦੀ ਲੰਬਾਈ 21 ਇੰਚ ਚਾਕ ਹੈ ਜੀ, 20 ਇੰਚ ਘੇਰਾ। ਜਿਹੜੀ ਵੀ ਭੈਣ ਨੂੰ ਇਹ ਨਾਪ ਸਹੀ ਆਉਂਦਾ ਤਾਂ ਤੁਸੀਂ 1200 ਰੁਪਇਆ ਰੇਟ ਹੋਵੇਗਾ ਜੀ ਸੂਟ ਦਾ। ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਲਿਓ। ਇਹ ਆ ਗਿਆ ਜੀ ਬਾਜੂ ਦਾ ਵਰਕ। ਬਾਜੂ ਪੌਂਚਾ ਤੁਸੀਂ ਜੋ ਵੀ ਬਣਾ ਸਕਦੇ ਹੋਗੇ। ਬਹੁਤ ਹੀ ਪਿਆਰੀ ਕਰੇਪ ਹੈ ਇਹ। ਇਦਾਂ ਦਾ ਕੱਪੜਾ ਆਪਾਂ ਨੂੰ ਹੁਣ ਦੁਬਾਰਾ ਨਹੀਂ ਮਿਲਣਾ ਜੀ। ਇਹ ਆਪਾਂ ਨੂੰ ਇਹ ਸਿੰਗਲ ਸਿੰਗਲ ਸੂਟ ਮਿਲੇ ਸੀ, ਬਹੁਤ ਹੀ ਸੋਹਣੇ ਸੂਟ ਹੈਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਿਓ ਜੀ। ਇਹਦੇ ਨਾਲ ਵੀ ਦੁਪੱਟਾ ਮਿਲ ਜੇਗਾ, ਗ੍ਰੀਨ ਦੇ ਨਾਲ ਸੇਮ ਵਰਕ ਇਹ ਦੁਪੱਟਾ ਮਿਲੂਗਾ ਜੀ। ਫੈਬਰਿਕ ਸੇਮ ਮਿਲ ਜੇਗਾ ਦੁਪੱਟੇ ਦਾ ਤੇ ਦੂਸਰਿਆਂ ਨਾਲ ਵੀ ਮਿਲ ਜੇਗਾ। ਜਿਹੜੇ ਨਾਲ ਹੋਵੇਗਾ ਆਪਾਂ ਜ਼ਰੂਰ ਦੇਵਾਂਗੇ ਦੁਪੱਟਾ, ਤੁਸੀਂ ਕਨਫਰਮ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਭੈਣਾਂ, ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੈਰਾਈਟੀ ਕਿੱਦਾਂ ਦੀ ਲੱਗੀ ਆਪਣੀ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you.